ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਲੈ ਭਾਈ, ਕਹਿੰਦੇ ਵੀ ਚੂਰੀ ਲੱਗਿਆ ਕੁੱਟਣ। ਸਭ ਤੋਂ ਪਹਿਲਾਂ ਇੱਕ ਲੈ ਲੈਣਾ ਡੋਂਗਾ।
ਬੰਦ ਹੀ ਕਰ ਦੇ।
ਕੌਲਾ ਵੱਡਾ, ਤੇ ਸ਼ੱਕਰ ਪਾਣੀ ਉਹਦੇ 'ਚ। ਸ਼ੱਕਰ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਠੀਕ ਆ। ਡਲੀਆਂ ਵਾਲੀ ਪਾਣੀ ਆ।
ਛਾਣੀ ਵੀ ਪਾ ਲਿਓ।
ਜਾਂ ਛਾਣੀ ਵੀ ਪਾਣੀ ਆ, ਡਲੀਆਂ ਵਾਲੀ ਪਾਣੀ ਆ, ਮਤਲਬ ਬਿਨਾਂ ਡਲੀਆਂ ਤੋਂ।
ਜਿਹੜੀ ਮਰਜ਼ੀ ਪਾ ਲਿਓ, ਚਾਹੇ ਗੁੜ ਮਾ ਵੀ ਕੁੱਟ ਲਏ ਨੇ ਲੋਕ।
ਉਹ ਤੁਹਾਡੀ ਮਰਜ਼ੀ ਆ।
ਹੁਣ ਮਿੱਠਾ ਮੂੰਹ ਮਾ ਆਈ ਰਿਹਾ।
ਲੈ ਭਾਈ, ਚੂਰੀ ਕੁੱਟੀ ਜਾ ਰਹੀ ਅੱਜ। ਦੇਸੀ ਘੀ ਪੈ ਗਿਆ ਭਾਈ ਘਰ ਦਾ।
ਜੇ ਹੋਰ ਲੋੜ ਪਈ ਫਿਰ ਹੋਰ ਪਾ ਲਾਂਗੇ।
ਹੁਣ ਲੋੜ ਪਈ ਕਹਿੰਦੇ ਵੀ ਜਿੰਨਾ ਮਰਜ਼ੀ ਤੁਸੀਂ ਪਾ ਸਕਦੇ ਹੋ ਬਾਅਦ ਚ। ਜੇ ਘਟ ਗਿਆ ਫਿਰ ਤੁਸੀਂ ਪਾ ਲਓ, ਜੇ ਨਹੀਂ ਘਟਿਆ ਤੁਸੀਂ ਨਾ ਪਾਇਓ। ਲੈ ਭਾਈ, ਰੋਟੀਆਂ ਕਹਿੰਦੇ ਮੋਟੀਆਂ ਬਣਾਉਣੀਆਂ ਨੇ ਚੂਰੀ ਵਾਸਤੇ, ਹੱਥ ਫੂਕ ਜਾਂਦੇ ਆ ਫਿਰ। ਗਰਮ ਗਰਮ ਰੋਟੀਆਂ ਚੂਰੀ ਕੁੱਟਣੀ, ਠੰਡੀਆਂ 'ਚ ਨਹੀਂ ਕੁੱਟਦੀ। ਪੱਕੀ ਗੱਲ ਆ?
ਆਹੋ, ਠੰਡੀਆਂ ਕੀ ਕੁੱਟਣੀ ਆ? ਬੁਰਕੀਆਂ ਜਿਹੀਆਂ ਪਈ ਰਹਾ।
ਲਿਓ ਭਾਈ, ਚੂਰੀ ਕੁੱਟਣੀ ਸਿੱਖ ਲਓ, ਠੀਕ ਹੈ।
ਫਿਰ ਖਾਣੀ ਸਿੱਖ ਲਿਓ। ਪਿੰਦਰ ਸਿਖਾਵੇਗਾ ਖਾਣੀ ਦਾ। ਕੀ ਪਤਾ ਹੈ। ਪਾ। ਚਮਚੇ ਨਾਲ ਪਾ ਦੇ, ਲਵੇ ਲਾ ਦੇ, ਜੇ ਪਰਾਂ ਕਰ ਦੇ।
ਚੱਲ ਫਿਰ ਰੁਕ ਜਾ, ਦੇਖ ਫਿਰ ਪਾ ਦੇ। ਡੱਬਾ ਪਰਾਂ ਕਰ ਦੇ ਅੰਦਰ ਫਰਸ਼ ਤੇ ਦੇਖੀ ਸਰਾ ਕੋਲ ਉਹਦਾ ਮੇਰਾ ਇੰਡੂ ਰੱਖਿਆ ਵਾ। ਬਹੁਤ ਗਰਮ ਹੈ।
ਲੈ ਭਾਈ, ਕਹਿੰਦੇ ਚੂਰੀ ਕੁੱਟੀ ਜਾ ਰਹੀ ਆ, ਫਿਰ ਤੁਹਾਨੂੰ ਪਿੰਨੀਆਂ ਬਣਾ ਕੇ ਦਿਖਾਵਾਂਗੇ।
ਤੇ ਕੁੱਤੀਆਂ ਰੋਟੀਆਂ ਉਹ ਤਾਂ ਪੱਖੇ ਦੀ ਹਵਾ ਠੰਡੀਆਂ ਹੋ ਜਾਣਗੀਆਂ।
ਰੁਕ ਜਾ ਫਿਰ, ਗਰਮ ਗਰਮ ਰੋਟੀਆਂ ਚੂਰੀ ਕੁੱਟਣੀ ਬਹੁਤ ਔਖੀ ਹੈ ਭਾਈ। ਕਹਿਣਾ ਮੈਂ ਵੀ ਖਾਣੀ ਸੌਖੀ ਹੈ ਜੀ। ਲੈ ਭਾਈ, ਹੋਰ ਪਾਵਾਂ ਕੀ ਥੋੜ੍ਹਾ ਜਿਹਾ?
ਨਾ ਬਸ ਕੀ ਤਾਂ ਬਹੁਤ ਕਿਹਨੇ ਥੋੜੀ ਕੁੱਟਣੀ ਹੈ। ਆ ਜੇ ਬਾਹਰ ਆਣਾ ਬਾਹਰ ਆ ਜਾ।
ਪਿੰਨੀ ਕੁੱਟਣੀ ਹੁਣ।
ਆਹੋ, ਰੱਖ ਦੇ ਇਸਕੇ ਉੱਪਰ, ਮਾੜੀ ਹਵਾ ਹੀ ਲੱਗਦੀ ਹੈ। ਇਹ ਢੱਕਿਆ ਗਰਮ ਨਹੀਂ ਹੈ। ਕੰਮ 7:30 ਹੋ ਗਏ, 7 ਵਜੇ 10 ਮਿੰਟ ਹੋਏ ਜਦ ਮੈਂ ਰਸੋਈ में ਵੜ ਗਈ, ਬਾਹਰ ਲਾਈਟ ਮਚਾਇਆ, ਦਰਵਾਜ਼ਾ ਲਾਇਆ, ਫਿਰ ਪੱਖਾ ਲਾਇਆ ਕੰਮ।
ਲੈ ਭਾਈ,
ਹੱਥ ਵੀ ਸੀ ਸੀ ਕਰ ਰਹੇ ਹੈ।
ਗਰਮ ਆ।
ਠੰਡੀਆਂ ਹੋ ਜਾ ਰੋਟੀਆਂ, ਫਿਰ ਨਹੀਂ ਬਾਤ ਬਣਦੀ। ਚੁਰੀ ਤੇ ਕੁੱਟ ਲਈ।
ਲੈ ਵੀ ਹੁਣ ਪਿੰਨੀਆਂ ਕੁੱਟ ਲੈਣੀਆਂ, ਵੱਟ ਲੈਣੀਆਂ, ਪਿੰਨੀਆਂ ਕੁੱਟਣੀਆਂ ਇਹਨਾਂ ਨੂੰ। ਗੋਲ ਗੋਲ ਲੱਡੂ ਪਿੰਨੀਆਂ ਦੇ, ਚੂਰੀ ਦੇ। ਚਲੋ।
ਨਾ ਖਾ ਮੈਂ ਦੇਖ ਮਿੱਠਾ ਲੱਡੂ। ਦੇਖੀ ਦੇਖੀ ਦੇਖੀ, ਦਾਖ ਵੀ ਆ ਗਈ ਇੱਕ। ਇੱਕ ਦਾਖ ਵੀ ਆ ਰਹੀ ਹੈ। ਦੇਖੀ ਹੈ, ਵਿੱਚ ਪੈ ਜਾਏਗੀ। ਇਹ ਕਿੱਥੇ ਦਾ ਕਿੱਧਰ ਤੇ ਪਤਾ ਲੱਗ ਜਾ ਇਹਨਾਂ ਨੂੰ ਤਾਂ। ਹਾਂ, ਮਿੱਠਾ ਠੀਕ ਹੈ ਨਾ?
ਠੀਕ ਆ।
ਜਦ ਤੇਰੇ ਪਾਪਾ ਦਿੱਲੀ ਨੂੰ ਜਾਇਆ ਕਰਦਾ, ਚੂਰੀ ਕੁੱਟ ਕੇ ਦੇ ਦੇ ਕਰਾਂਦੀ। ਚੱਲ ਚੂਰੀ ਸਵੇਰੇ ਹੀ ਖਾ ਲਈ, ਵੀ ਹੁਣ ਰਾਤ ਨੂੰ ਰੋਟੀ ਖਾ ਲਈ। ਹੋਰ ਬਾਹਰ ਢਾਬਿਆਂ ਦੀ ਰੋਟੀਆਂ ਜ਼ਰੂਰੀ ਖਾਣੀਆਂ। ਸਵੇਰੇ ਚੂਰੀ ਖਾ ਲਈ, ਹੁਣ ਰੋਟੀ ਖਾ ਲਈ। ਕਹਿੰਦਾ ਆਹੋ ਚੱਲ। ਉਹਨੂੰ ਵੀ ਸ਼ੌਂਕ ਦਾ, ਮੈਨੂੰ ਬਣਾਉਣੇ ਦਾ ਵੀ ਸ਼ੌਂਕ ਆ। ਜਦ ਤੇ ਸ਼ੂਗਰ ਹੋ ਗਿਆ ਫਿਰ ਘੱਟ ਗਈ, ਫਿਰ ਮਿੱਠਾ ਘੱਟ ਲੱਗ ਗਏ ਦੇਣ। ਵੀ ਹੁਣ ਤੂੰ ਘੱਟੇ ਖਾਏਗਾ, ਬਥੇਰੇ ਮਿੱਠੇ ਖਾ ਲਏ। ਚੂਰੀ ਵਧੀਆ ਕੁੱਟ ਗਈ ਹੈ ਨੀ? ਚੱਲ ਕੱਲ੍ਹ ਨੂੰ ਖਾ ਲਿਓ।
ਹਾਂਜੀ।
ਦੋ ਵੀਰਪਾਲ ਗਈਆਂ, ਦੋ ਤੇਰੀਆਂ। ਸਵੇਰ ਤੱਕ ਨਹੀਂ ਤਾਂ ਮੁੱਕਦੀ ਆ।
ਵਾਹ, ਚੂਰੀ ਖਾ ਲਾ।
ਤੇਰੇ ਪਾਪੇ ਜੋਗੇ ਬੜੇ ਲੱਡੂ ਵੱਟ। ਹੁਣ ਤਾਂ ਫੋਨ ਕਰਦੇ ਆ, ਚੂਰੀ ਕੁੱਟੀ ਆ। ਹਾਂ ਹਾਂ ਹਾਂ, ਬਸ ਅੱਜ ਰੋਟੀ ਨਹੀਂ ਖਾਂਦਾ ਅੱਜ ਫਿਰ ਮੈਂ।
ਹੈਲੋ,
ਅੱਜ ਤਾਂ ਫਿਰ ਮੈਂ ਚੂਰੀ ਉਹ ਖਾਵਾਂਗਾ।
ਆ ਚੂਰੀ ਖਾ ਲਾ।
ਮੈਂ ਆਪਣੇ ਜੋਗੇ ਬੜੇ ਰੱਖ ਦਿਆਂ ਬਈ, ਉਹਨੂੰ ਜ਼ਿਆਦਾ ਸ਼ੌਂਕ ਹੈ ਚੂਰੀ ਦਾ। ਹੋਰ
ਲੈ ਭਾਈ, ਚੂਰੀ ਕੁੱਟੀ ਗਈ।
ਲੈ ਭਾਈ, ਪਾਪੇ ਜੋਗੇ ਬੜੇ ਪੇੜੇ ਰੱਖ ਦੇ ਕਹਿੰਦੇ,
ਹੂੰ।
ਬਾਕੀ ਨੇ ਜਵਾਕਾਂ ਨਹੀਂ ਹੈ। ਖਾਓ ਰੱਜ ਰੱਜ ਕੇ ਚੂਰੀ। ਬਈ ਜਵਾਕ ਸੁੱਤੇ ਪਏ ਨੇ, ਉੱਠੇ ਕਰੇ ਨੇ, ਖਾਲੀ ਕਿਸ ਤਰ੍ਹਾਂ ਕਹਾਣੀ ਮੇਰੀ ਬੇਬੇ ਸੁਣਾਈ ਕਰੇ ਸੀ। ਭਾਈ ਉੱਠੇ ਹੀ ਨਾ ਕਰੇ ਕਰਾਂ, ਰਾਤ ਨੂੰ ਪੇੜੇ ਬਣਾ ਕੇ ਰੱਖਦੀ ਵੀ ਭਾਈ ਜਿਹੜਾ ਸਾਜਰੇ ਉੱਠੇਗਾ ਉਸਕੇ ਪੇੜੇ ਆ, ਜਿਹੜਾ ਲੇਟ ਉੱਠੇਗਾ ਉਸਨੂੰ ਕੋਈ ਨਹੀਂ ਮਿਲਦਾ, ਫਿਰ ਉਹੀ ਖਾ ਜਾਏਗਾ ਅਗਲਾ ਉੱਠ ਗਿਆ।
ਹੂੰ। ਹੂੰ।
ਭਾਈ ਜਿਹੜਾ ਲੇਟ ਉੱਠੇਗਾ ਉਹੀ ਖਾ ਗਿਆ ਪੇੜੇ।
ਹੂੰ।
ਚੱਲ ਪੇੜੇ ਖਾ ਕੇ ਫਿਰ ਪੈ ਗਿਆ।
ਹੂੰ।
ਇਹ ਤਾਂ ਖੇਤਾਂ ਮਾ ਕੰਮ ਕਰੇ ਜਦ ਫਿਰ ਚੂਰੀ ਕੁੱਟੇ ਕਰੇ ਨੇ, ਕੋਈ ਕਰਦੇ ਆ ਕੰਮ ਕਰਨ ਜਦ ਚੂਰੀ ਕੁੱਟੇਂਗੇ। ਚੂਰੀ ਤੇ ਬਹੁਤ ਮਸ਼ਹੂਰ ਹੋਰ ਪਾਪੇ ਦੇ ਰੱਖ ਜਾਂਦੇ ਨੇ ਬਈ, ਉਹਨੂੰ ਜ਼ਿਆਦਾ ਸ਼ੌਂਕ ਹੈ ਚੂਰੀ ਦਾ।
ਪਾਪੇ ਲੈ ਜੇ ਰੱਖਦੇ ਨੇ।
ਤਿੰਦਰ ਨੂੰ, ਚੱਲ ਤਿੰਦਰ ਨੂੰ ਵੀ ਸ਼ੌਂਕ ਹੈ। ਕਈਆਂ ਮੈਂ ਇਹਨੂੰ ਜੋ ਅੱਜ ਨਹੀਂ, ਕੱਲ੍ਹ ਨੂੰ ਫਿਰ ਕੁੱਟ ਕੇ ਦੇ ਦੇਗੀ। ਉਹ ਤਾਂ ਕਈ ਦਿਨ ਬਾਅਦ ਆਊਗਾ ਆਪਣਾ। ਉਹ ਤਾਂ ਸ਼ੂਗਰ ਦੇ ਡਰਾਂ ਨਹੀਂ, ਮੈਂ ਤਾਂ ਕੁੱਟ ਕੇ ਡੱਬੀ ਮੈਂ ਭੇਜ ਦੇ ਨਾ। ਆਹ ਤਾਂ ਹੋਰ ਕੰਮ ਕਰਾਂ ਵਿਚਾਰਾ।
ਲੈ ਭਾਈ, ਆ ਚੂਰੀ ਆ ਆਪਣੀ, ਠੀਕ ਹੈ, ਚੂਰੀ, ਮਿੱਠੀ ਚੂਰੀ। ਕਹੀਂ ਚੀਨੀ ਵਾਲੀ ਵੀ ਕੁੱਟਣਾ ਨਾ ਕਹੀਂ, ਚੀਨੀ ਵਾਲੀ।
ਚੀਨੀ ਵਾਲੀ, ਨੂਣ ਵਾਲੀ, ਜਿਹੜੀ ਮਰਜ਼ੀ ਕੁੱਟ ਲਿਓ।
ਹਾਂ।
ਖਾਣੇ ਪੀਣੇ ਦੀ ਕੋਈ ਦਿੱਕਤ, ਜਿਸ ਤਰ੍ਹਾਂ ਮਰਜ਼ੀ ਬਣਾਓ। ਨੂਣ ਵਾਲੀ ਵੀ ਬਣ ਜਾਏ, ਜੋ ਆਪ ਨੂਣ ਵਾਲਾ ਖਾਣੀ ਉਹ ਨੂਣ ਵਾਲਾ ਬਣਾ ਦਿਆ, ਬੱਚੇ ਰੋਟੀ ਖਾਣੀ ਬਿਮਾਰੀ ਨੂਣ ਪਾ ਕੇ ਦੇ ਦਿਆਂਗੇ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡਾ ਜੋ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਕਰਦੇ ਆਪਾਂ ਅੱਜ ਦੇ ਵਲੋਗ ਦੀ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।